ਬੀਤੇ ਦਿਨੀਂ ਭਾਜਪਾ ਛੱਡ ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਹੋਏ ਸਵਰਨ ਸਲਾਰੀਆ ਵੱਲੋਂ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਕਈ ਤਰ੍ਹਾਂ ਦੀਆਂ ਗਤੀਵਿਧੀਆਂ ਕੀਤੀਆਂ ਜਾ ਰਹੀਆਂ ਹਨ। ਇਸੇ ਦੇ ਚਲਦਿਆਂ ਉਹ ਲਗਾਤਾਰ ਲੋਕ ਸਭਾ ਹਲਕਾ ਗੁਰਦਾਸਪੁਰ ਦੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਸ਼ੈਰੀ ਕਲਸੀ ਦੇ ਹੱਕ ਦੇ ਵਿੱਚ ਲਗਾਤਾਰ ਪ੍ਰਚਾਰ ਕਰ ਰਹੇ ਹਨ ਅਤੇ ਪਾਰਟੀ ਦੀ ਨੀਤੀਆਂ ਲੋਕਾਂ ਤੱਕ ਪਹੁੰਚਾਉਣ ਦਾ ਕੰਮ ਵੀ ਕਰ ਰਹੇ ਹਨ ਅਤੇ ਕਈ ਲੋਕਾਂ ਨੂੰ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਵੀ ਕਰਵਾ ਰਹੇ ਨੇ। ਅੱਜ ਐਡਵੋਕੇਟ ਜੋਤੀਪਾਲ ਭੀਮ ਆਪਣੇ ਸਾਥੀਆਂ ਸਣੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋਏ, ਜਿਨ੍ਹਾਂ ਦਾ ਸਵਰਨ ਸਲਾਰੀਆ ਵੱਲੋਂ ਸਵਾਗਤ ਕੀਤਾ ਗਿਆ। ਉੱਥੇ ਹੀ ਉਹਨਾਂ ਨੇ ਕਿਹਾ ਕਿ ਆਪ ਸਰਕਾਰ ਪੰਜਾਬ ਦੇ ਲੋਕਾਂ ਅਤੇ ਸਟੇਟ ਦੀ ਖੁਸ਼ਹਾਲੀ ਦੇ ਲਈ ਕੰਮ ਕਰ ਰਹੀ ਹੈ ਅਤੇ ਹੁਣ ਤੱਕ ਕਿਸੇ ਵੀ ਸਰਕਾਰ ਵੱਲੋਂ ਇਸ ਤਰ੍ਹਾਂ ਨਹੀਂ ਕੀਤਾ ਗਿਆ। ਉੱਥੇ ਐਡਵੋਕੇਟ ਜੋਤੀਪਾਲ ਭੀਮ ਨੇ ਕਿਹਾ ਕਿ ਆਪ ਸਰਕਾਰ ਦੀ ਨੀਤੀਆਂ ਤੋਂ ਕਾਫੀ ਪ੍ਰਭਾਵਿਤ ਹੋ ਕੇ ਉਹ ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਹੋਏ ਹਨ।
ਬੀਐਸਪੀ ਔਰ ਅਕਾਲੀ ਦਲ ਤੋਂ ਚੁਣਾਵ ਲੜ ਚੁੱਕੇ ਨੇ ਐਮਐਲਏ ਦਾ ਪਠਾਨਕੋਟ ਵਿਧਾਨ ਸਭਾ ਤੋਂ। ਮੇਰੀ ਭੈਣ ਕਮਲ ਸਾਡੇ ਨਾਲ ਬੈਠੀ ਹੋਈ ਹੈ, ਬੜੀ ਤਗੜੇ ਐਨਜੀਓ ਵੀ ਚਲਾਉਂਦੇ ਆ ਔਰ ਸਾਰੇ ਬਹੁਤ ਹੀ ਬੜੀ ਸੋਸ਼ਲ ਵਰਕਰ ਹੈ। ਔਰ ਬਲੀਵ ਕਰੋ, ਮੈਂ ਪਿਛਲੇ 2-3 ਸਾਲ ਦੇਖਿਆ, ਹਰ ਅੱਧੇ ਦੇ ਦੁੱਖ ਸੁੱਖ ਤੇ ਹਰ ਜਗ੍ਹਾ ਹਾਜ਼ਰ ਹੁੰਦੇ ਰਹੇ। ਇਹਨੇ ਵੀ ਜੁਆਇਨ ਕੀਤਾ ਹੈ। ਮੇਰੇ ਨਾਲ ਮੇਰਾ ਵੀਰ ਪਿੱਛੇ ਸ਼ਿਵ ਬੈਠੇ ਹੋਏ ਨੇ, ਬਹੁਤ ਹੀ ਮਿਹਨਤੀ ਔਰ ਬਹੁਤ ਹੀ ਬੜੇ ਲੀਡਿੰਗ ਐਸੋਸੀਏਸ਼ਨ ਜਿਨ੍ਹਾਂ ਦੇ ਉਹ ਪ੍ਰਧਾਨ ਵੀ ਹੈ ਨੇ, ਜਨਰਲ ਸੈਕਟਰੀ ਵੀ ਹੈ ਨੇ ਔਰ ਸੋਸ਼ਲ ਕੰਮ ਵੀ ਦਿਨ ਰਾਤ ਕਰਦੇ ਨੇ। ਮੇਰੇ ਨਾਲ ਹੋਰ ਬਾਕੀ ਸਾਰੇ ਮੇਰੇ ਜਿਹੜੇ ਵੀਰ ਨਾਲ ਬੈਠੇ ਹੋਏ ਨੇ, ਇਹ ਅੱਜ ਇਸ ਵਾਸਤੇ ਜੁਆਇਨ ਕੀਤੀ ਹੈ ਆਮ ਆਦਮੀ ਪਾਰਟੀ ਕਿ ਆਮ ਆਦਮੀ ਪਾਰਟੀ ਇੱਕ ਇਦਾਂ ਦੀ ਪਾਰਟੀ ਹੈ ਜੋ ਕਹਿੰਦੀ ਹੈ ਉਹ ਕਰਦੀ ਹੈ। ਔਰ ਮੈਂ ਇਹਨਾਂ ਦਾ ਮੇਰੇ ਚੀਫ ਮਿਨਿਸਟਰ ਦੀ ਤਰਫੋਂ, ਸਾਡੇ ਸੁਪਰੀਮੋ ਮਾਨਨੀਯ ਕੇਜਰੀਵਾਲ, ਅਰਵਿੰਦ ਕੇਜਰੀਵਾਲ ਦੀ ਤਰਫੋਂ, ਸਾਡੇ chief doctor Sandeep Pathak, member of parliament ਕੀ ਤਰਫੋਂ ਔਰ ਸਾਡੇ ਸਾਰੇ ਇਧਰ ਦੇ ਜਿੰਨੇ ਵੀ ਮੇਰੇ ਲੀਡਰਸ਼ਿਪ ਹੈ ਉਹਨਾਂ ਦੀ ਤਰਫੋਂ ਇਹਨਾਂ ਸਾਰਿਆਂ ਦਾ ਪਾਰਟੀ 'ਚ welcome ਕਰਦਾ। ਔਰ ਮੇਰੇ ਭੈਣ ਭਰਾ ਜਿਹੜੇ ਮੇਰੇ ਨਾਲ ਜੁਆਇਨ ਕੀਤੇ ਨੇ, ਉਹਨਾਂ ਨੂੰ ਮੈਂ 100% ਗਾਰੰਟੀ ਨਾਲ ਕਹਿ ਸਕਣਾ ਕਿ ਤੁਹਾਡਾ ਹਮੇਸ਼ਾ ਸਿਰ ਉੱਪਰ ਰਹੇਗਾ। ਕੋਈ ਕਰਪਸ਼ਨ ਨਾਮ ਦੀ ਚੀਜ਼, ਇੱਕ ਵਾਰੀ ਫਿਰ ਕਹਿ ਰਿਹਾ, ਕਰਪਸ਼ਨ ਨਾਮ ਦੀ ਚੀਜ਼ ਕੋਈ ਟੋਲਰੇਟ ਨਹੀਂ ਹੋਗੀ। ਕੋਈ ਅਫਸਰ ਕੰਮ ਨਹੀਂ ਕਰਦਾ, ਪੈਸੇ ਮੰਗਦਾ ਹੈ, ਮੈਂ ਗਾਰੰਟੀ ਨਾਲ ਕਹਿ ਰਿਹਾ ਉਹ ਅਫਸਰ ਜੇਲ੍ਹ 'ਚ ਹੋਏਗਾ। ਔਰ ਅਗਰ ਆਮ ਆਦਮੀ ਪਾਰਟੀ ਦਾ ਕੋਈ ਨੁਮਾਇੰਦਾ ਪੈਸੇ ਮੰਗਦਾ ਹੈ ਔਰ ਕੰਮ ਨਹੀਂ ਕਰਦਾ ਔਰ ਪਾਰਟੀ ਤੁਹਾਨੂੰ ਉੱਪਰ ਨੀਚੇ ਕਰਦਾ ਹੈ, ਉਹਦੇ ਤੇ ਵੀ ਉਹੀ ਐਕਸ਼ਨ ਹੋਏਗਾ। ਵੜਨ ਦਿਆਂਗੇ ਨਾ ਉਹਨੂੰ ਅਸੀਂ ਕਿਸੇ ਨੂੰ ਅਲਾਉ ਕਰਾਂਗੇ, ਜਿਹੜਾ ਵੀ ਕਰੇਗਾ ਉਹ ਸਜ਼ਾ ਪਾਏਗਾ। ਹੁਣ ਤੁਸੀਂ ਮੇਰੇ ਭਰਾ ਤੋਂ ਪੁੱਛੋ ਜੀ। ਦੇਖੋ ਜੀ, ਬੀਜੇਪੀ ਦਾ ਛੱਡਣ ਦਾ ਕਾਰਨ ਇੱਕੋ ਹੀ ਸੀਗਾ ਕਿ ਕੰਮ ਕਰਨ ਵਾਸਤੇ ਮੈਂ ਇੱਥੇ ਬੈਠਾ ਲੋਕਾਂ ਦਾ, ਜਿਹੜਾ ਮੈਨੂੰ ਕੰਮ ਕਰਨ ਦਾ ਮੌਕਾ ਨਹੀਂ ਮਿਲ ਰਿਹਾ ਸੀਗਾ। ਹੁਣ ਮੈਨੂੰ ਕੰਮ ਕਰਨ ਦਾ ਮੌਕਾ ਮਿਲਿਆ, not only Pathankot, ਪੂਰੀ ਲੋਕ ਸਭਾ ਗੁਰਦਾਸਪੁਰ 'ਚ। ਤੇ ਮੈਂ ਲੋਕਾਂ ਦੇ ਕੰਮ ਕਰਨ ਵਾਸਤੇ ਇੱਥੇ ਬੈਠਾ, ਇੱਥੇ ਕੋਈ ਮੈਂ ਰੋਟੀਆਂ ਖਾਣ ਵਾਸਤੇ ਨਹੀਂ ਬੈਠਾ। ਲੇਕਿਨ ਬੀਜੇਪੀ ਦਾ ਇਹ ਸੀਗਾ ਕਿ ਉਹਨਾਂ ਦੇ ਆਪਣੇ ਲੀਡਰ ਹੈ, ਉਹਨਾਂ ਦਾ ਆਪਣਾ ਸਿਸਟਮ ਹੈ, ਉਹ ਨਹੀਂ ਕਰਨ ਦੇ ਰਹੇ ਸੀਗੇ ਮੈਨੂੰ। ਮੈਂ ਤੇ ਤੁਹਾਨੂੰ ਦਿਲੋਂ ਕਹਿ ਰਿਹਾ, ਕਿ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ, ਬਹੁਤ ਬਹੁਤ ਧੰਨਵਾਦ ਉਹਨਾਂ ਦਾ ਕਿ ਮੈਨੂੰ ਪੰਜਾਬੀਆਂ ਦਾ, ਮੇਰੇ ਭੈਣ ਭਰਾ ਦਾ ਕੰਮ ਕਰਨ ਦਾ ਮੌਕਾ ਮਿਲਿਆ। ਸਪੈਸ਼ਲੀ ਸਾਡੀ ਗਵਰਨਮੈਂਟ ਹੈ, ਕਿਸੇ ਦਾ ਕੰਮ ਰੁਕੇਗਾ ਨਹੀਂ। ਔਰ ਮੈਂ ਇੱਕ ਇੱਦਾਂ ਦਾ ਬੰਦਾ, ਮੈਂ ਬਲੀਵ ਕਰਦਾ ਕਿ ਜਿਹੜੇ ਪਰਿਵਾਰ ਜ਼ਰੂਰਤਮੰਦ ਨੇ, ਉਹਨਾਂ ਦਾ ਕੰਮ ਪਹਿਲੇ ਹੋਣਾ ਚਾਹੀਦਾ ਹੈ।
ਸਰ, ਇਹ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਲੰਬੇ ਸਮੇਂ ਤੋਂ ਮੈਂ ਐਜ ਸੇਵਾ, NGO, pressure ਗਰੁੱਪਾਂ ਦੇ ਤੌਰ ਤੇ ਕੰਮ ਕੀਤਾ ਔਰ ਹੁਣ ਵੀ ਮੈਂ ਇਹ ਕੰਮ ਕਰਨਾ ਚਾਹੁੰਦਾ, ਬਟ ਅਕਾਲੀ ਬਸਪਾ ਦੇ ਵਿੱਚ ਮੈਂ ਇਲੈਕਸ਼ਨ ਲੜਿਆ, ਲੇਕਿਨ ਕੁਝ ਅੜਚਨਾਂ ਆ ਰਹੀਆਂ ਸੀ ਜਿਹੜੀ ਆਮ ਲੇਬਰਸ ਨੂੰ ਔਰ ਐਜੂਕੇਸ਼ਨ ਨੂੰ ਮੁੱਦਿਆਂ ਨੂੰ ਲੈ ਕੇ ਪੂਰਾ ਨਹੀਂ ਹੋ ਰਿਹਾ ਸੀ। ਜਦੋਂ ਮੈਂ ਵੇਖਿਆ ਐਜੂਕੇਸ਼ਨ ਦੀ ਗੱਲ ਵੀ ਸਵਰਨ ਸਲਾਰੀਆ ਕਰਦੇ ਨੇ, ਸਮਾਜ ਸੇਵਕ ਵੀ ਨੇ, ਜਦੋਂ ਇਸ ਤਰੀਕੇ ਦੇ ਸਾਥੀ ਜਿਹੜੇ ਆ ਰਹੇ ਨੇ ਸਮਾਜ ਸੇਵਾ ਦੇ ਲਈ, ਮੈਨੂੰ ਇਹ ਬਲ ਮਿਲਿਆ ਅੰਦਰੋਂ ਕਿ ਮੈਂ ਇਹਨਾਂ ਦੇ ਨਾਲ ਜੁੜ ਕੇ ਜ਼ਿਆਦਾ ਵਧੀਆ ਸਮਾਜ ਸੇਵਾ ਕਰਾਂਗਾ। ਔਰ ਕਰਪਸ਼ਨ ਨੂੰ ਤੇ ਅਸੀਂ ਨੱਥ ਪਾਣੀ ਪਾਣੀ ਹੈ, ਜਿਵੇਂ ਦੱਸਿਆ, ਨਾਲ ਐਜੂਕੇਸ਼ਨ ਤੇ ਮੇਰਾ ਇਹ ਜ਼ੋਰ ਰਹੇਗਾ ਕਿ ਆਮ ਲੋਕਾਂ ਨੂੰ, ਲੇਬਰਰ ਨੂੰ ਜਿਹੜਾ ਉਹਨਾਂ ਦਾ ਹੱਕ ਹਕੂਕ ਮਿਲੇ ਔਰ ਅਸੀਂ ਕੰਮ ਕਰੀਏ। ਇਸ ਕਰਕੇ ਮੈਂ ਇਸ ਪਾਰਟੀ ਦੇ ਵਿੱਚ ਆਇਆ ਹਾਂ। ਮੈਨੂੰ ਆਸ ਹੈ ਕਿ ਆਉਣ ਵਾਲੇ ਸਮੇਂ 'ਚ ਸਲਾਰੀਆ ਸਾਹਿਬ ਨਾਲ ਰਲ ਕੇ ਵਧੀਆ ਪਲੇਟਫਾਰਮ ਬਣਾਵਾਂਗੇ ਔਰ ਆਮ ਲੋਕਾਂ ਨੂੰ ਹੱਕ ਦਿਵਾਵਾਂਗੇ।